ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲਈ ਆ ਵੈੜ ਲੈ ਕੇ ਆਏ ਆ, ਬਿਲਕੁਲ ਤਾਜ਼ੀ ਸੂਈ ਹੋਈ ਆ। ਇਹਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਪਹਿਲਾਂ ਐਡਰੈਸ ਨੋਟ ਕਰ ਲਓ। ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵਾ, ਇਹ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤੇ ਜਿਹੜੀ ਤਰਨਤਾਰਨ ਤੋਂ ਦੂਰੀ ਆ ਲਗਭਗ ਕੋਈ ਛੇ ਕੁ ਕਿਲੋਮੀਟਰ ਦੀ ਆ। ਜਿਹੜਾ ਬਠਿੰਡੇ ਨੂੰ ਅੰਮ੍ਰਿਤਸਰ ਤੋਂ ਹਾਈਵੇ ਜਾਂਦਾ ਵਾ, ਉਹ ਹਾਈਵੇ ਤੋਂ ਤਿੰਨ ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਪਿੰਡ ਆਪਣਾ। ਤੇ ਬਾਕੀ ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਵੈੜ, ਆਪਾਂ ਕੰਟੈਕਟ ਨੰਬਰ, ਆਪਣੇ ਮੋਬਾਇਲ ਨੰਬਰ ਚਾਲੂ ਕਰ ਦਾਂਗੇ ਸਕਰੀਨ ਤੇ, ਤੇ ਵੀਰ ਕੋਈ ਵੀ ਜਿਹਦੀ ਪਸੰਦ ਆਵੇ ਉਹ ਆਪਣਾ ਪ੍ਰੋਪਰ ਐਡਰੈਸ ਫੋਨ ਕਰਕੇ ਪਤਾ ਕਰ ਸਕਦਾ ਵਾ। ਤੇ ਹੁਣ ਆਪਾਂ ਇਹਦੀ ਡਿਟੇਲ ਸਾਂਝੀ ਕਰਦੇ ਹਾਂ। ਪਹਿਲਾਂ ਅੱਜ ਤਰੀਕ ਨੋਟ ਕਰ ਲਓ। ਅੱਜ ਦੋਸਤੋ ਆਪਾਂ ਚੌਦਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਪੰਦਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਆਪਾਂ ਵੀਡੀਓ ਅਪਲੋਡ ਕਰਾਂਗੇ। ਤੇ ਕਿਸਾਨ ਵੀਰੋ, ਹੁਣ ਇਹਦੀ ਆਪਾਂ ਡਿਟੇਲ ਸਾਂਝੀ ਕਰਦੇ ਹਾਂ। ਆਹ ਵੈੜ ਦੇਖ ਸਕਦੇ ਆ, ਫੇਸ ਕੁਆਲਿਟੀ ਦੇਖ ਸਕਦੇ ਆ। ਤੇ ਅੱਜ ਇਹਨੂੰ ਤਿੰਨ ਤੋਂ ਚਾਰ ਦਿਨ ਹੋ ਗਏ ਆ ਸੂਈ ਨੂੰ। ਆਹ ਥਣਾਂ ਦਾ ਸਾਈਜ਼ ਵੀ ਚੈੱਕ ਕਰ ਸਕਦੇ ਜੀ। ਬਾਕੀ ਕਿਸਾਨ ਵੀਰੋ, ਆਹ ਦੇਖ ਸਕਦੇ ਜੀ, ਕੋਈ ਨਹੀਂ, ਸੀਲ ਸਾਊ ਪੂਰੀ ਆ। ਆਹ ਦੇਖ ਸਕਦੇ ਜੀ, ਤੇ ਪੂਰਾ ਮੁੱਠੀ ਵਾਲਾ ਥਣ ਆ। ਤੇ ਚੋਣ ਚੂਣ ਚ ਪੂਰੀ ਓਕੇ, ਇੱਕਦਮ ਪੋਲੀ, ਕੋਈ ਥਣ ਨਹੀਂ ਘੱਟ ਵੱਧ, ਕੋਈ ਭੂਰ ਛੱਟਾ ਨਹੀਂ। ਆ ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੀ, ਪੂਰੀ ਵਿੱਥ ਵਿਰਲ ਤੇ ਥਣ ਆ। ਤੇ ਬਾਕੀ ਪਸਮਾ ਕੇ ਪੂਰਾ ਮੁੱਠੀ ਵਾਲਾ ਥਣ ਆ, ਇਹ ਨਹੀਂ ਵੀ ਕੋਈ ਚੋਣ 'ਚ ਕੋਈ ਪਰੇਸ਼ਾਨੀ ਹੋਵੇ ਕਿਸੇ ਤਰ੍ਹਾਂ ਦੀ ਵੀ ਥਣ ਮੁੱਠੀ 'ਚ ਨਹੀਂ ਆਉਂਦਾ, ਇਸ ਤਰ੍ਹਾਂ ਦੀ ਕੋਈ ਨਹੀਂ ਹੈਗੀ ਇਹਦੇ 'ਚ ਕਮੀ ਪੇਸ਼ੀ। ਤੇ ਦੋਸਤੋ, ਇਹਨੂੰ ਤਿੰਨ ਤੋਂ ਚਾਰ ਦਿਨ ਸੂਈ ਨੂੰ ਹੋ ਗਏ ਅੱਜ, ਤੇ ਮਗਰ ਇਹਦੇ ਵੱਛਾ ਵਾ, ਮੇਲ ਕਾਫ ਆ। ਤੇ ਕੋਈ ਵੀਰ ਦੁੱਧ ਮੰਨ ਲੇ, ਕੋਈ ਬੌਲਾ ਮੰਨ ਲੇ, ਦਸ ਲੀਟਰ ਇਸ ਹੁਣ ਹਾਜ਼ਰ ਹੈ ਹਾਲ ਦੀ ਘੜੀ। ਤੇ ਜਿਹੜੀ ਦੁੱਧ ਦੀ ਕੰਪੈਸਿਟੀ ਇਹਦੀ ਤੇਰਾਂ ਤੋਂ ਚੌਦਾਂ ਲੀਟਰ ਦੀ ਆ। ਚੌਦਾਂ ਲੀਟਰ ਤੱਕ ਬੜੇ ਆਰਾਮ ਨਾਲ ਜਾਣ ਦੀ ਉਮੀਦ ਹੈ ਵੈੜ ਦੀ। ਆਹ ਕਿਸਾਨ ਵੀਰੋ, ਆਹ ਬੱਚਾ ਜੇ, ਆਹ ਦੇਖ ਸਕਦੇ ਪੂਰਾ ਐਕਟਿਵ ਹੈ। ਆਹ ਨਾੜੂ ਵੀ ਦੇਖ ਸਕਦੇ, ਆਹ ਨਾੜੂ ਦੇਖ ਸਕਦੇ, ਨਾੜੂ ਵੀ ਨਾਲ ਹੈ ਬੱਚੇ ਦਾ। ਆ ਬਾਕੀ ਹੁਣ ਆਪਾਂ ਤੁਹਾਨੂੰ ਚਲਾ ਕੇ ਵੀ ਵੈੜ ਵਿਖਾ ਦਿੰਦੇ ਹਾਂ। ਆਹ ਦੇਖ ਸਕਦੇ।
ਲੈ। ਦੋਸਤੋ, ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਕਮੀ ਪੇਸ਼ੀ ਨਹੀਂ ਹੈਗੀ ਵੈੜ ਦੀ। ਜਿਹੜੇ ਵੀ ਵੀਰ ਨੂੰ ਪਸੰਦ ਆਉਂਦੀ ਆ, ਆਪਦਾ ਕੰਟੈਕਟ ਕਰਕੇ ਸਾਈ ਬਿਆਨਾ ਕਰਕੇ ਇੱਕ ਟਾਈਮ ਦੋ ਟਾਈਮ। ਮੇਰੀ ਵਾਰ-ਵਾਰ ਇਹੋ ਹੀ ਬੇਨਤੀ ਹੁੰਦੀ ਵੀਰਾਂ ਨੂੰ ਵੀ ਆਪਦੀ ਪੂਰੀ ਤਸੱਲੀ ਕਰਿਆ ਕਰੋ। ਤੇ ਹੁਣ ਗੱਲ ਕਰਦੇ ਹਾਂ ਇਹਦੇ ਰੇਟ ਦੀ। ਦੋਸਤੋ, ਇਹਦਾ ਮੁੱਲ ਆਪਾਂ ਕੋਈ ਪੰਤਾਲੀ ਨਹੀਂ ਕਰਨਾ, ਕੋਈ ਚਾਲੀ ਨਹੀਂ ਕਰਨਾ, ਬਿਲਕੁਲ ਜਾਇਜ਼ ਰੇਟ ਆਪਾਂ ਰੱਖਿਆ ਇਹ ਵੈੜ ਦਾ। ਮੁੱਲ ਵੀਰੇ ਭਾਵੇਂ ਚਾਲੀ ਪੰਤਾਲੀ ਜੋ ਮਰਜ਼ੀ ਕਰਨ ਨੂੰ ਕਰਨਾ ਕਰ ਸਕਦੇ ਆ, ਪਰ ਨਹੀਂ ਕਰਨਾ ਆਪਾਂ। ਜਿਹੜੀ ਲੈਣ ਦੇਣ ਵਾਲੀ ਗੱਲ ਆ ਦੋਸਤੋ, ਛੱਤੀ ਹਜ਼ਾਰ ਰੁਪਈਏ ਦੀ ਵੈੜ ਹੋਊਗੀ ਇਹ। ਬਿਲਕੁਲ ਜਾਇਜ਼ ਰੇਟ ਆ ਛੱਤੀ ਹਜ਼ਾਰ ਰੁਪਈਆ। ਤੇ ਵੀਰ ਉਹੀ ਕਾਲ ਕਰੇ ਜਿਹਨੂੰ ਸਿਰਫ ਇਹਦੇ ਚੋਂ ਆਪਾਂ ਛੱਤੀ ਹਜ਼ਾਰ 'ਚ ਛੋਟ ਛੱਪਾ ਕਰ ਸਕਦੇ, ਥੋੜ੍ਹਾ ਬਹੁਤਾ ਮਾਣ ਤਾਣ ਹੋਣਾ, ਬਾਹਲਾ ਜ਼ਿਆਦਾ ਨਹੀਂ। ਕੋਈ ਵੀਰ ਨੂੰ ਜੇ ਕੋਈ ਹੋਵੇ ਤੇ ਤੇ ਬਾਹਲਾ ਜ਼ਿਆਦਾ ਫਿਰ ਔਖਾ ਹੋ ਜਾਂਦਾ। ਆਹ ਦੇਖ ਸਕਦੇ ਜੀ, ਸੀਲ ਸਾਊ ਪੂਰੀ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ ਵੈੜ। ਤੇ ਬਾਕੀ ਜਿਹੜੇ ਵੀ ਵੀਰ ਦੀ ਪਸੰਦ ਆਉਂਦੀ, ਉਹ ਆਪਦਾ ਕੰਟੈਕਟ ਕਰਕੇ ਸਾਈ ਬਿਆਨਾ ਕਰਕੇ ਆਪਦੀ ਦੋ ਟਾਈਮ ਜ਼ਰੂਰ ਤਸੱਲੀ ਕਰ ਸਕਦਾ। ਤੇ ਦੋਸਤੋ, ਮਿਲਦੇ ਹਾਂ ਹੁਣ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।